ਮੂੰਹ ਨੇਰੇ ਤੁਰ ਜਾਂਦੇ, ਰੱਖ ਕੇ ਡਾਈਪਰ ਬੈਗ ਸਰਾਣੇ, ਰੋਟੀ ਟੁੱਕ ਕਰ ਬਚਨੋਂ, ਨਾਲੇ ਦਿਨ ਭਰ ਸਾਂਭ ਨਿਆਣੇ।
ਆਹਾ।
ਨਿਆਣੇ।
ਆਉਂਦਿਆਂ ਨੂੰ ਚਾਹ ਪਾਣੀ, ਤੱਤੀ ਕਰ ਰੋਟੀ ਤਰਕਾਰੀ। ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ।
ਸਰਦਾਰੀ।
ਫਿਰ ਸਰਬਣ ਪੁੱਤ ਕਹਿੰਦਾ, ਬਾਪੂ ਤੈਥੋਂ ਕਾਹਦਾ ਪਰਦਾ, ਹਰ ਬੰਦਾ ਕੰਮ ਕਰਦਾ, ਇੱਥੇ ਕੰਮ ਬਿਨਾਂ ਨੀ ਸਰਦਾ।
ਸਰਦਾ।
ਇੱਕ ਕਿਸ਼ਤਾਂ ਘਰਾਂ ਦੀਆਂ, ਦੂਜੇ ਬਿੱਲ ਬੱਤੀਆਂ, ਮੱਤ ਮਾਰੀ। ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਸੀ ਪੰਦਰਾਂ ਵਰਿਆਂ ਦੀ ਮੇਰੀ ਹਲ ਦੀ ਕਿੱਲੀ ਛੱਡੀ, ਚੱਕ ਬੈਗ ਤੇ ਆਥਣ ਨੂੰ ਚੜ ਜਾ ਡਾਊਨ ਟਾਊਨ ਦੀ ਗੱਡੀ।
ਗੱਡੀ।
ਹੁਣ ਝਾੜੂ ਫੇਰ ਰਹੀ ਅੱਧੀ ਰਾਤੀ ਧੌਲੀ ਦਾੜੀ।
ਦਾੜੀ।
ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ।
ਕੈਨੇਡਾ ਨੂੰ ਕੇ ਪਿੰਡ ਵਿੱਚ ਦੀ ਸਰਦਾਰ।
ਜਦ ਨੂੰਹ ਨੇ ਭਰਾ ਆਪਣਾ ਪਿੰਡੋਂ ਪੜ੍ਹਨ ਲਈ ਮੰਗਵਾਇਆ, ਬੇਬੇ ਤੇ ਬਾਪੂ ਦਾ ਮੰਜਾ ਬੇਸਮੈਂਟ
ਮਿੰਟ ਵਿੱਚ
ਬੇਸਮੈਂਟ ਵਿੱਚ ਡਾਇਆ।
ਹੁਣ ਬੁੱਢਿਆਂ ਹੱਡਾਂ ਨੂੰ ਰਹਿੰਦੀ ਚੜੀ ਹਮੇਸ਼ਾ ਠਾਰੀ।
ਡਾਇਆ। ਠਾਰੀ।
ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ
ਕੈਨੇਡਾ ਨੂੰ ਕੇ ਪਿੰਡ
ਪਿੰਡ ਵਿਚਲੀ ਸਰਦਾਰੀ।
ਵਿਚਲੀ ਸਰਦਾਰੀ। ਬੁੱਕਲ ਵਿੱਚ ਲੈ ਜਿਸ ਦੇ ਰਿਹਾ ਮੈਂ ਮੂੰਹ 'ਚ ਬੁਰਕੀਆਂ ਪਾਉਂਦਾ, ਕਹੇ ਟੇਬਲ ਤੇ ਬਹਿ ਕੇ ਤੁਹਾਨੂੰ ਲੰਚ ਨਹੀਂ
ਪਾਉਂਦਾ।
ਮੰਨ ਨਹੀਂ ਕਰਨਾ ਆਉਂਦਾ।
ਕਰਨਾ ਆਉਂਦਾ। ਡਰ
ਆਉਂਦਾ।
ਉਹ
ਡਰ ਕੇ ਦਿਨ ਕੱਟਣੇ, ਦਾਅ ਤੇ ਖੇਡੀ ਖੇਡ ਨਿਆਰੀ।
ਨਿਆਰੀ।
ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ। ਸੁਣੇ ਨੂੰਹ ਪੁੱਤ ਗੱਲ ਕਰਦੇ, ਕਹਿੰਦੇ ਮਹਾਰਾਜ ਸੁੱਖ ਰੱਖੂ, ਬੇਬੇ ਤੇ ਬਾਪੂ ਦੀ ਪੈਨਸ਼ਨ ਘਰ ਦਾ ਖਰਚਾ
ਖਰਚਾ
ਅੱਛਾ ਚੱਕੂ
ਚੱਕੂ।
ਚੱਕੂ।
ਚੈੱਕ ਆਪਣੀ ਦੋਹਾਂ ਦੀ ਸਿੱਧੀ ਜਾਊ ਬੈਂਕ ਨੂੰ ਸਾਰੀ।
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 ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ
ਓ ਮਾਈ ਗॉड।
ਚਲੀ ਸਰਦਾਰੀ।
ਸਰਦਾਰੀ। ਸਰਜੀਤ ਹੇਰ ਦੀ ਮੈਂ ਇੱਕ ਨਾ ਮੰਨੀ, ਹੁਣ ਪਛਤਾਵਾਂ, ਇਸ ਕੜੇ ਕੈਨੇਡਾ ਤੋਂ ਚੰਗੇ ਕੌਂਕੇ ਤੇ ਜਗਰਾਵਾਂ।
ਹਾਂ,
ਖੰਭ
ਹਾਂ।
ਓਏ ਹੋਏ ਹੋਏ।
ਹੋਣ ਸਾਡੇ ਜੇ ਜਾਈਏ ਪਿੰਡ ਨੂੰ ਮਾਰ ਉਡਾਰੀ, ਜਾਈਏ ਪਿੰਡ ਨੂੰ ਮਾਰ ਉਡਾਰੀ।
ਉਡਾਰੀ। ਪਿੰਡ ਨੂੰ ਮਾਰ ਉਡਾਰੀ।
ਆ ਗਏ ਕੈਨੇਡਾ ਨੂੰ ਛੱਡ ਕੇ ਪਿੰਡ ਵਿਚਲੀ ਸਰਦਾਰੀ।